ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਤੁਹਾਡੀ ਭੈਣ Jaswinder Dhanju ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਰੱਖੜੀ ਦਾ ਗੀਤ ਲੈ ਕੇ ਹਾਜ਼ਰ ਹੋਈ ਹੈ। ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਇਸ ਗੀਤ ਨੂੰ ਬਹੁਤ ਪਸੰਦ ਕਰਨਗੀਆਂ, ਪਿਆਰ ਬਖਸ਼ਣਗੀਆਂ। ਲੋ ਜੀ, ਮਾਣੋ ਆਨੰਦ ਇਸ ਗੀਤ ਦਾ। ਫੁੱਲ ਨੇ ਗੁਲਾਬੀ ਰੰਗ, ਲਾਲ ਪੀਲਾ ਨਾਭੀ। ਫੁੱਲ ਨੇ ਗੁਲਾਬੀ ਰੰਗ, ਲਾਲ ਪੀਲਾ ਨਾਭੀ। ਵੀਰਾ ਜੜੇ ਹੀਰੇ ਮੋਤੀ ਤੇ ਜਵਾਹਰ, ਵੀਰਾ ਜੜੇ ਹੀਰੇ ਮੋਤੀ ਤੇ ਜਵਾਹਰ। ਰੱਖੜੀ ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ ਚ ਭੈਣ ਦਾ ਪਿਆਰ। ਵੇ ਵੀਰਿਆ, ਰੱਖੜੀ ਚ ਭੈਣ ਦਾ ਪਿਆਰ ਵੀਰ ਮੇਰਿਆ ਵੇ, ਰੱਖੜੀ ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ। ਮੋਤੀ ਤੇ ਸਿਤਾਰੇ ਨਾਲ ਲੈਂਦੇ ਨੇ ਹੁਲਾਰੇ, ਮੋਤੀ ਤੇ ਸਿਤਾਰੇ ਨਾਲ ਲੈਂਦੇ ਨੇ ਹੁਲਾਰੇ ਵੀਰਾ, ਰੱਖੜੀ ਪਿਆਰੀ ਲੱਗੇ ਜਾਨ ਤੋਂ। ਮੋਤੀ ਤੇ ਸਿਤਾਰੇ ਨਾਲ ਲੈਂਦੇ ਨੇ ਹੁਲਾਰੇ ਵੀਰਾ, ਰੱਖੜੀ ਪਿਆਰੀ ਲੱਗੇ ਜਾਨ ਤੋਂ। ਚੰਨ ਵਾਂਗੂ ਫੱਬੇ ਵੀਰਾ, ਨਜ਼ਰੇ ਨਾ ਲੱਗੇ ਵੀਰਾ, ਜਾਵਾਂ ਬਲਿਹਾਰੇ ਇਹਦੀ ਸ਼ਾਨ ਤੋਂ। ਚੰਨ ਵਾਂਗੂ ਫੱਬੇ ਵੀਰਾ, ਨਜ਼ਰੇ ਨਾ ਲੱਗੇ ਵੀਰਾ, ਜਾਵਾਂ ਬਲਿਹਾਰੇ ਇਹਦੀ ਸ਼ਾਨ ਤੋਂ। ਰੱਬ ਦੇ ਪਿਆਰਿਆਂ ਤੋਂ, ਅਰਸ਼ਾਂ ਦੇ ਤਾਰਿਆਂ ਤੋਂ ਮੰਗਿਆ ਪਿਆਰ ਮੈਂ ਉਧਾਰ। ਰੱਬ ਦੇ ਪਿਆਰਿਆਂ ਤੋਂ, ਅਰਸ਼ਾਂ ਦੇ ਤਾਰਿਆਂ ਤੋਂ ਮੰਗਿਆ ਪਿਆਰ ਮੈਂ ਉਧਾਰ।
ਮੰਗਿਆ ਪਿਆਰ ਮੈਂ ਉਧਾਰ ਮੇਰੇ ਵੀਰਿਆ, ਰੱਖੜੀ ਚ ਭੈਣ ਦਾ ਪਿਆਰ। ਰੱਖੜੀ ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰੇ ਹਾਂ ਵੇ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰੇ ਹਾਂ ਵੇ। ਗਾਵਾਂ ਗੀਤ ਭੈਣ ਵੀਰ ਤੇ ਪਿਆਰ ਦੇ, ਗੀਤ ਗਾਵਾਂ ਵੀਰ ਭੈਣ ਦੇ ਪਿਆਰ ਦੇ। ਇੱਕ ਇੱਕ ਤਾਰ ਵਿੱਚ ਗੁੰਦਿਆ ਪਿਆਰ ਵੀਰਾ, ਇੱਕ ਇੱਕ ਤਾਰ ਵਿੱਚ ਗੁੰਦਿਆ ਪਿਆਰ ਵੀਰਾ। ਤੇਰੇ ਹੀ ਪਿਆਰ ਦੀ ਓਟ ਤੱਕ ਕੇ, ਤੇਰੇ ਪਿਆਰ ਦੀ ਹੀ ਓਟ ਵੀਰਾ ਤੱਕ ਕੇ। ਗੁੱਟ ਨਾਲ ਬਣਾ ਲੈ ਨਾਲੇ ਮੱਥੇ ਟਿੱਕਾ ਲਾ ਲੈ, ਲੱਡੂ ਖਾ ਲੈ ਵੇ ਤੂੰ ਡੱਬੇ ਵਿੱਚੋਂ ਚੱਕ ਕੇ। ਲੱਡੂ ਖਾ ਲੈ ਵੇ ਤੂੰ ਡੱਬੇ ਵਿੱਚੋਂ ਚੱਕ ਕੇ। ਧੰਜੂ ਭੈਣ ਕਾਰਾਂ ਤੈਨੂੰ ਕਾਗ ਕੋਠੇ ਤੋਂ ਉਡਾਉਂਦੀ ਵੀਰਾ। Jaswinder Dhanju ਭੈਣ ਕਾਗ ਕੋਠੇ ਤੋਂ ਉਡਾਉਂਦੀ, ਕਦੋਂ ਆਊ ਮੇਰਾ ਵੀਰ ਸਰਦਾਰ, ਕਦੋਂ ਆਊ ਮੇਰਾ ਵੀਰ ਸਰਦਾਰ। ਰੱਖੜੀ ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰ ਹਾਂ ਵੇ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰੇ ਹਾਂ ਵੇ। ਗੀਤ ਗਾਵਾਂ ਨਿੱਤ ਤੇਰੇ ਪਿਆਰ ਦੇ। ਤੇਰੇ ਤੋਂ ਬਗੈਰ ਮੇਰਾ ਲੰਘਦਾ ਨਾ ਦਿਨ ਵੀਰਾ, ਤੇਰੇ ਤੋਂ ਬਗੈਰ ਮੇਰਾ ਲੰਘਦਾ ਨਾ ਦਿਨ ਵੀਰਾ। ਛੇਤੀ ਆ ਜਾਵੇ ਤੂੰ ਬਹਿ ਕੇ ਵਿੱਚ ਕਾਰ ਦੇ, ਛੇਤੀ ਆ ਜਾਵੇ ਤੂੰ ਬਹਿ ਕੇ ਵਿੱਚ ਕਾਰ ਦੇ। ਸ਼ਹਿਰ ਫਿਰੋਜ਼ਪੁਰ ਤੇਰੇ ਨਾਲ ਚੰਗਾ ਲੱਗੇ, ਸ਼ਹਿਰ ਫਿਰੋਜ਼ਪੁਰ ਤੇਰੇ ਨਾਲ ਚੰਗਾ ਲੱਗੇ, ਭਾਵੇਂ ਵਸਦੀ ਆ ਦੁਨੀਆ ਹਜ਼ਾਰ ਵੇ, ਵਸਦੀ ਆ ਦੁਨੀਆ ਹਜ਼ਾਰ ਵੇ। ਰੱਖੜੀ ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ ਚ ਭੈਣ ਦਾ ਪਿਆਰ ਵੇ, ਰੱਖੜੀ ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ।